ਠੀਕ ਹੈ, ਤੁਹਾਨੂੰ ਅੱਜ ਮੈਂ ਇੱਕ ਕਹਾਣੀ ਸੁਣਾਉਣ ਲੱਗਿਆ, ਹਿੰਮਤ ਦੀ ਇੱਕ ਮਿਸਾਲ, ਮਨੀਬਾ ਮਜ਼ਾਰੀ। ਠੀਕ ਹੈ, ਇੱਕ ਇਸ ਤਰ੍ਹਾਂ ਦੀ ਹਿੰਮਤਵਰ ਲੇਡੀ ਜਿਹਦੀ ਕਿ ਕਹਾਣੀ ਅੱਜ ਆਪਾਂ ਪੜਾਂਗੇ। ਠੀਕ ਹੈ, ਜਦੋਂ ਕੋਈ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਮਹੱਤਵਪੂਰਨ ਸਮਝੇ ਤਾਂ ਉਦੋਂ ਕੁਦਰਤ ਉਸ ਕੋਲੋਂ ਕੁਝ ਮਹੱਤਵਪੂਰਨ ਕਰਾਉਣਾ ਚਾਹੁੰਦੀ ਹੈ। ਠੀਕ ਹੈ, ਜਦੋਂ ਤੁਸੀਂ ਆਪਣੇ ਆਪ ਨੂੰ ਨਾ ਇੱਕ ਇੰਪੋਰਟੈਂਟ ਚੀਜ਼ ਸਮਝ ਲੈਂਦੇ ਹੋ ਤਾਂ ਜਦੋਂ ਤੁਹਾਡੀ ਲਾਈਫ ਦੇ ਵਿੱਚ ਔਂਕੜਾਂ ਮੁਸੀਬਤਾਂ ਜ਼ਿਆਦਾ ਆਉਂਦੀਆਂ ਨੇ ਤਾਂ it means ਤੁਹਾਡੇ ਤੋਂ ਕੁਦਰਤ ਕੁਝ ਜ਼ਿੰਦਗੀ ਦੇ ਵਿੱਚ ਵੱਡਾ ਕਰਾਉਣਾ ਚਾਹੁੰਦੀ ਹੈ। ਠੀਕ ਹੈ, ਤਾਂ ਹੀ ਤੁਹਾਨੂੰ ਇੰਨਾ ਤਪਸ਼ ਦੇ ਰਹੀ ਆ, ਤਾਂ ਹੀ ਤੁਹਾਨੂੰ ਇੰਨਾ ਦੁੱਖ ਦੇ ਰਹੀ ਆ। ਪਛਤਾਵਾ ਸੱਚਾ ਤੇ ਇਮਾਨਦਾਰ ਹੋਵੇ ਤਾਂ ਬੰਦੇ ਦੀ ਕਾਮਯਾਬੀ ਸਭ ਤੋਂ ਵੱਡਾ ਰੋਲ ਅਦਾ ਕਰਦੀ ਆ। ਇੱਕ ਸਵਾਰਥੀ ਹਾਸਾ ਹੁੰਦਾ ਹੈ ਜਿਸ ਨੂੰ ਅਸੀਂ ਸਿਰਫ ਇਕੱਲੇ ਸੁਣਦੇ ਹਾਂ। ਕਿਸੇ ਤੇ ਹੱਸਣਾ ਹੋਰ ਗੱਲ ਆ, ਕਿਸੇ ਦੇ ਖਾਤਰ ਹੱਸਣਾ ਹੋਰ ਗੱਲ ਆ ਤੇ ਆਪਣੇ ਆਪ ਤੇ ਹੱਸਣਾ ਹੋਰ ਗੱਲ ਆ। ਜ਼ਿੰਦਗੀ ਦੀਆਂ ਕਈ ਦੁਰਘਟਨਾਵਾਂ, ਕਈ ਹਾਦਸੇ, ਕਈ ਦਰਦ, ਕਈ ਪੀੜਾਂ, ਕਈ ਦੁੱਖ, ਮੁਸ਼ਕਲਾਂ, ਪਛਤਾਵੇ, ਉਦਾਸੀਆਂ ਸਾਡੀ ਜ਼ਿੰਦਗੀ ਨੂੰ ਬਦਲਣ ਦੇ ਲਈ ਆਉਂਦੀਆਂ ਨੇ। ਕੁਦਰਤ ਕਈ ਵਾਰ ਚੋਣ ਕਰਦੀ ਹੈ, ਇਹਨਾਂ ਚੀਜ਼ਾਂ ਨੂੰ ਉਹ ਸ਼ਖਸ ਨੂੰ ਦਿੰਦੀ ਹੈ ਜਿਹੜਾ ਇਸ ਦੇ ਬਦਲੇ ਵਿੱਚ ਸਮਾਜ ਨੂੰ ਉਹ ਕੁਝ ਦਿੰਦਾ ਹੈ ਜਿਹੜਾ ਕਈ ਵਾਰ ਉਸਨੇ ਖੁਦ ਵੀ ਅੰਦਾਜ਼ਾ ਨਹੀਂ ਲਗਾਇਆ ਹੁੰਦਾ। ਜ਼ਖਮੀ ਹੋਇਆ ਇੱਕ ਸ਼ੇਰ ਖਤਰਨਾਕ ਹੁੰਦਾ ਹੈ। ਬੰਦਾ ਕਈ ਵਾਰ ਜ਼ਖਮੀ ਹੁੰਦਾ ਹੈ, ਉਦੋਂ ਉਸਦੇ ਮਨ ਦੇ ਵਿੱਚ ਮਾੜਾ ਮੋਟਾ ਡਰ ਜ਼ਰੂਰ ਦੂਰ ਹੋ ਜਾਂਦੇ ਨੇ। ਜਦੋਂ ਪੁੱਤ ਦਾ ਪੁੱਤ ਦਾ ਸਿਰ ਦੁਖ ਰਿਹਾ ਹੋਵੇ ਤਾਂ ਮਾਂ ਆਪਣੇ ਸਿਰ ਨੂੰ ਵੀ ਪੀੜ ਮਹਿਸੂਸ ਨਹੀਂ ਹੁੰਦੀ। ਤਿੰਨ ਮਾਰਚ ਉੱਨੀ ਸੌ ਸਤਾਸੀ ਨੂੰ ਦੱਖਣੀ ਪਾਕਿਸਤਾਨ ਪੰਜਾਬ ਵਿੱਚ ਇੱਕ ਲੜਕੀ ਦਾ ਜਨਮ ਹੋਇਆ। ਉਹਦਾ ਨਾਂ ਸੀ ਮਨੀਬਾ ਮਜ਼ਾਰੀ। ਉਹਨੇ ਆਪਣੀ ਮੁੱਢਲੀ ਪੜ੍ਹਾਈ ਆਰਮੀ ਪਬਲਿਕ ਸਕੂਲ ਤੋਂ ਕੀਤੀ ਤੇ ਬਾਅਦ ਵਿੱਚ ਬੀ ਐਸ ਐਫ ਦੇ ਵਿੱਚ ਜੱਦੀ ਸ਼ਹਿਰ ਵਿੱਚ ਪੜ੍ਹੀ। ਅਠਾਰਾਂ ਸਾਲ ਦੀ ਉਮਰ 'ਚ ਉਹਦਾ ਵਿਆਹ ਹੋ ਗਿਆ। ਸਤਾਈ ਸਾਲ ਦੋ ਹਜ਼ਾਰ ਅੱਠ ਦਾ ਦਿਨ ਉਹ ਦਿਨ ਸੀ ਜਿਸ ਦਿਨ ਵਾਪਰੀ ਘਟਨਾ ਜਿਹੜੀ ਕਿ ਉਹ ਜ਼ਿੰਦਗੀ ਨੂੰ ਉਹਨੇ ਅਮਰ ਬਣਾ ਦਿੱਤਾ। ਮਨੀਬਾ ਖੁਦ ਮੰਨਦੀ ਹੈ, ਜੇਕਰ ਉਸ ਦਿਨ ਉਸਦੀ ਜ਼ਿੰਦਗੀ ਦੇ ਵਿੱਚ ਇਹ ਘਟਨਾ ਨਾ ਹੁੰਦੀ ਤਾਂ ਮਨੀਬਾ ਮਜ਼ਾਰੀ ਨੇ ਇਹ ਨਹੀਂ ਹੋਣਾ ਸੀ। ਇਸ ਦੇ ਇੱਕ ਸ਼ਬਦ ਨੂੰ ਸੁਣਨ ਲਈ ਦੁਨੀਆ ਖੋਜ ਕਰਦੀ ਹੈ। ਇੱਕ ਦਰਦ ਨੇ ਉਸਦੀ ਪੂਰੀ ਦੁਨੀਆ ਦਾ ਹਮਦਰਦ ਬਣਾ ਦਿੱਤਾ। ਸਤਾਈ ਫਰਵਰੀ ਦੋ ਹਜ਼ਾਰ ਅੱਠ ਨੂੰ ਮਨੀਬਾ ਅਤੇ ਉਸਦੇ ਪਤੀ ਕੁਵੇਟਾ ਤੋਂ ਰਹੀਮ ਯਾਰ ਖਾਨ ਜਾ ਰਹੇ ਸਨ। ਉਹਨਾਂ ਦੀ ਕਾਰ ਹਾਦਸਾਗ੍ਰਸਤ ਹੋ ਗਈ। ਇਸ ਹਾਦਸੇ ਵਿੱਚ ਮਨੀਬਾ ਦੀਆਂ ਬਾਹਾਂ ਦੀਆਂ ਹੱਡੀਆਂ, ਪਸਲੀਆਂ, ਪਿੰਜਰ, ਰੀੜ੍ਹ ਦੀ ਹੱਡੀ, ਫੇਫੜੇ, ਜਿਗਰ, ਬੱਚੇਦਾਨੀ ਸਭ ਕੁਝ ਬੁਰੀ ਤਰ੍ਹਾਂ ਨੁਕਸਾਨ ਹੋ ਗਏ। ਉੱਥੇ ਉਸਨੂੰ ਮੌਜੂਦ ਲੋਕਾਂ ਨੇ ਮਨੀ ਮਨੀਬਾ ਦੇ ਸਰੀਰ ਨੂੰ ਮਰਿਆ ਸਮਝ ਕੇ ਗੱਡੀ ਤੋੜ ਕੇ ਬਾਹਰ ਕੱਢਿਆ। ਤਿੰਨ ਘੰਟਿਆਂ ਦੀ ਦੂਰੀ ਤੈਅ ਕਰਕੇ ਉਸਨੇ ਕਿਸੇ ਹਸਪਤਾਲ ਵਿੱਚ ਦਾਖਲ ਕਰਵਾਇਆ। ਡਾਕਟਰਾਂ ਨੇ ਜੋ ਹੋ ਸਕਦਾ ਸੀ ਉਹਦਾ ਇਲਾਜ ਸ਼ੁਰੂ ਕੀਤਾ। ਲਗਭਗ ਤਿੰਨ ਮਹੀਨੇ ਉਹ ਹਸਪਤਾਲ ਦੇ ਬੈੱਡ 'ਤੇ ਰਹੀ। ਡਾਕਟਰਾਂ ਨੇ ਦੱਸਿਆ ਕਿ ਹੁਣ ਉਹ ਜ਼ਿੰਦਗੀ ਭਰ ਚੱਲ ਫਿਰ ਨਹੀਂ ਸਕਦੀ, ਤੂੰ ਕਦੇ ਉਸ ਬੱਚੇ ਦੀ ਮਾਂ ਨਹੀਂ ਬਣ ਸਕਦੀ। ਉਹਨਾਂ ਨੇ ਦੱਸਣ ਅਨੁਸਾਰ ਮਨੀਬਾ ਚੱਲਦੀ ਫਿਰਦੀ ਇੱਕ ਲਾਸ਼ ਹੈ ਜਿਸ ਨੂੰ ਇੱਕ ਜ਼ਿੰਦਗੀ ਸਿਰਫ ਵੀਲ ਚੇਅਰ 'ਤੇ ਹੀ ਲਟਕਾਉਣੀ ਪੈਣੀ ਆ। ਇੰਨੀ ਵਧੀਆ ਜ਼ਿੰਦਗੀ ਚੱਲ ਰਹੀ ਸੀ, ਸਾਰਾ ਕੁਝ ਵਧੀਆ ਸੀਗਾ ਦਿਲ ਉਹਦਾ, ਸਿਰਫ ਇੱਕ ਐਕਸੀਡੈਂਟ ਨੇ ਉਹਦੀ ਪੂਰੀ ਲਾਈਫ ਚੇਂਜ ਕਰਕੇ ਦਿੱਤੀ, ਸਭ ਖਤਮ। ਆਪਾਂ ਕਹਿੰਦੇ ਦਿਲੋਂ ਹਨਾ, ਕਿੰਨਾ ਅਪਮਾਨ ਕਰਦੇ ਆਪਣੇ ਆਪ ਤੇ, ਕਿੰਨੇ ਕਿੰਨੀਆਂ ਪਲੈਨਿੰਗ ਹੁੰਦੀਆਂ ਨੇ, ਬਟ ਇੱਕ ਝਟਕੇ ਦੇ ਵਿੱਚ ਸਾਰਾ ਕੁਝ ਖਤਮ।
ਅੱਗੇ ਪੜ੍ਹਦੇ ਹਾਂ। ਸਰਜਰੀ ਤੋਂ ਬਾਅਦ ਮਨੀਬਾ ਦੋ ਸਾਲ ਬਿਸਤਰ ਤੇ ਲੇਟੀ ਰਹੀ। ਫਿਜ਼ੀਓਥੈਰੇਪਿਸਟ ਤੋਂ ਬਾਅਦ ਉਹ ਵੀਲ ਚੇਅਰ ਦੀ ਵਰਤੋਂ ਕਰਨ ਦੇ ਯੋਗ ਹੋਈ। ਤੁਹਾਨੂੰ ਪਤਾ ਫਿਜ਼ੀਓਥੈਰੇਪਿਸਟ ਹੁੰਦੀ ਹੈ? ਫਿਜ਼ੀਓਥੈਰੇਪੀ ਜਦੋਂ ਗਰਾਊਂਡ ਦੇ ਵਿੱਚ ਆਪਾਂ ਨੂੰ ਕਿਸ ਤਰ੍ਹਾਂ ਦੀ ਇੰਜਰੀ ਹੋ ਜਾਂਦੀ ਹੈ, ਕੁਝ ਹੋ ਜਾਂਦੀ ਆ, ਤਾਂ ਸਭ ਤੋਂ ਪਹਿਲਾਂ ਕੋਈ ਮਸਲ ਟੀਅਰ ਹੋ ਗਿਆ, ਮਸਲ ਖਿੱਚਿਆ ਕੁਛ, ਤਾਂ ਫਿਰ ਫਿਜ਼ੀਓਥੈਰੇਪਿਸਟ ਕੋਲ ਜਾਂਦੇ ਆਪਾਂ, ਠੀਕ ਹੈ? ਇੱਦਾਂ ਤਾਂ ਉਸ ਜ਼ਿੰਦਗੀ ਦੇ ਇਸ ਹਾਦਸੇ ਕਾਰਨ ਮਨੀਬਾ ਦੇ ਸਰੀਰ ਦਾ ਭਾਰੀ ਨੁਕਸਾਨ ਹੋਇਆ, ਪਰ ਜ਼ਿੰਦਗੀ ਦੇ ਉਹ ਹਰ ਪੱਖ ਤੋਂ ਮਜ਼ਬੂਤ ਹੋ ਗਈ। ਕਈ ਵਾਰ ਝੱਖੜ ਆਉਂਦੇ ਰਹੇ, ਹਨੇਰੀਆਂ ਚੱਲਦੇ ਨੇ, ਜਿਸ ਕਾਰਨ ਕਰਕੇ ਅਨੇਕਾਂ ਜੜ੍ਹਾਂ ਰੁੱਖ ਜਿਹੜੇ ਪੁੱਟੇ ਜਾਂਦੇ ਨੇ, ਪਰ ਜਿਹੜੇ ਧਰਤੀ ਤੇ ਡਿੱਗ ਪੈਂਦੇ ਨੇ, ਅੰਤ ਸੁੱਕ ਕੇ ਉਹ ਚੁੱਲ੍ਹੇ ਦਾ ਬਾਲਣ ਬਣ ਜਾਂਦੇ ਨੇ। ਪਰ ਜਿਹੜੇ ਰੁੱਖ ਹਨੇਰੀਆਂ ਦੇ ਵਿੱਚ ਝੱਖੜਾਂ ਤੋਂ ਬਾਅਦ ਵੀ ਮਜ਼ਬੂਤ ਰਹਿੰਦੇ ਨੇ, ਇੱਕ ਵਾਰ ਹਿੱਲਣ ਨਾਲ ਜੜ੍ਹਾਂ ਹੋਰ ਵੱਧ ਤੋਂ ਵੱਧ ਮਜ਼ਬੂਤ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਇਸ ਹਾਦਸੇ ਨੇ ਮਨੀਬਾ ਨੂੰ ਹੋਰ ਜ਼ਿਆਦਾ ਮਜ਼ਬੂਤ ਕਰ ਦਿੱਤਾ। ਜੇਕਰ ਅਜਿਹਾ ਨਾ ਹੁੰਦਾ ਤਾਂ ਸ਼ਾਇਦ ਅੱਜ ਮਨੀਬਾ ਨੂੰ ਉਸਦੇ ਦੋਸਤਾਂ, ਰਿਸ਼ਤੇਦਾਰਾਂ ਤੇ ਆਲੇ ਦੁਆਲੇ ਦੇ ਲੋਕਾਂ ਦੇ ਕੋਈ ਨਾ ਜਾਣਦਾ ਹੁੰਦਾ। ਉਸਨੇ ਕੋਈ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਕਰਦੇ ਹੋਣਾ ਸੀ ਜਾਂ ਫਿਰ ਇੱਕ ਦੋ ਜਵਾਕਾਂ ਦੀ ਮਾਂ ਹੋਣਾ ਸੀਗਾ, ਠੀਕ ਹੈ। ਉਸਦੀ ਜ਼ਿੰਦਗੀ ਨੂੰ ਆਪਣੇ ਬੱਚਿਆਂ ਨੂੰ ਪੜ੍ਹਾਉਣ, ਰਸੋਈ ਵਿੱਚ ਅਤੇ ਨੌਕਰੀ ਕਰਦੇ ਕਿਸੇ ਦਫ਼ਤਰ ਵਿੱਚ ਉਸਦੀ ਜ਼ਿੰਦਗੀ ਲੰਘ ਜਾਣੀ ਸੀ। ਮਨੀਬਾ ਕਿਸੇ ਬੱਚੇ ਦੀ ਮਾਂ ਨਾ ਬਣ ਸਕੀ, ਪਰ ਦੁਨੀਆ ਦੇ ਬੱਚਿਆਂ ਨੂੰ ਉਸਨੇ ਆਪਣਾ ਬਣਾ ਲਿਆ। ਮਨੀਬਾ ਨੇ ਆਪਣੇ ਪਤੀ ਦਾ ਪਿਆਰ ਨਹੀਂ ਮਿਲਿਆ, ਪਰ ਉਸਨੇ ਸਾਰੀ ਦੁਨੀਆ ਦਾ ਪਿਆਰ ਸਤਿਕਾਰ ਮਿਲਿਆ। ਜ਼ਿੰਦਗੀ ਦੀਆਂ ਕੁਝ ਘਟਨਾਵਾਂ ਸਾਨੂੰ ਅੰਦਰੋਂ ਜਗਾਉਣ ਲਈ ਆਉਂਦੀਆਂ ਹਨ। ਮਨੀਬਾ ਨੇ ਮੌਤ ਦੇ ਨੇੜਿਓਂ ਵੇਖਿਆ ਤੇ ਉਸਨੂੰ ਆਪਣੀ ਜ਼ਿੰਦਗੀ ਦਾ ਇੱਕ ਮਹੱਤਵਪੂਰਨ, ਆਪਣੀ ਕਾਬਲੀਅਤ ਅਤੇ ਸਮਰੱਥਾ ਦਾ ਗਿਆਨ ਹੋ ਗਿਆ। ਕਈ ਗੱਲਾਂ ਸਮਝਾਉਣ ਨਾ ਸਮਝਾਉਣ ਆਉਂਦੀਆਂ ਨੇ, ਕਈ ਗੱਲਾਂ ਦਾ ਦੱਸਣ ਨੂੰ ਪਤਾ ਨਹੀਂ ਲੱਗਦਾ। ਕਈ ਦੁਰਘਟਨਾਵਾਂ, ਦੁੱਖ, ਪੀੜਾ, ਘਾਟੇ, ਮੁਸੀਬਤਾਂ, ਉਦਾਸੀਆਂ, ਸਫਲਤਾਵਾਂ ਜ਼ਿੰਦਗੀ ਦੇ ਸਭ ਤੋਂ ਵੱਡੇ ਉਪਦੇਸ਼ ਹੁੰਦੇ ਨੇ। ਕਈ ਕਿਤਾਬਾਂ ਦੇ ਫਲਸਫੇ ਉਮਰਾਂ ਬੀਤਣ ਤੋਂ ਬਾਅਦ ਹੀ ਸਮਝ ਆਉਂਦੇ ਨੇ। ਦੋ ਹਜ਼ਾਰ ਗਿਆਰਾਂ ਵਿੱਚ ਇਸ ਘਟਨਾ ਤੋਂ ਬਾਅਦ ਚਾਰ ਸਾਲ ਬਾਅਦ ਮਨੀਬਾ ਨੇ ਇੱਕ ਬੱਚੇ ਨੂੰ ਨੀਲ ਰਸਮੀ ਤੌਰ ਤੇ ਗੋਦ ਲਿਆ। ਵੈਸੇ ਉਹ ਦੁਨੀਆ ਵਿੱਚ ਕੁੱਲ ਇੱਕ ਮੋਲ ਰੋਡ ਰੋਲ ਮਾਡਲ ਹੈ। ਮਨੀਬਾ ਇੱਕ ਕਲਾਕਾਰ ਹੈ, ਸਮਾਜ ਸੇਵੀ ਹੈ, ਅਦਾਕਾਰਾ ਹੈ, ਬੁਲਾਰਾ ਹੈ, ਮਾਡਲ ਹੈ, ਗਾਇਕਾ ਹੈ, ਚਿੱਤਰਕਾਰ ਹੈ। ਦੁਨੀਆ ਉਹਨੂੰ ਸੁਣਨਾ ਚਾਹੁੰਦੀ ਹੈ, ਦੁਨੀਆ ਉਹਨੂੰ ਸਮਝਣਾ ਚਾਹੁੰਦੀ ਹੈ, ਦੁਨੀਆ ਉਸਦੀਆਂ ਕਹੀਆਂ ਗੱਲਾਂ ਤੇ ਅਮਲ ਕਰਨਾ ਚਾਹੁੰਦੀ ਹੈ, ਉਸ ਨੂੰ ਦੇਖਣਾ ਚਾਹੁੰਦੀ ਹੈ, ਉਸ ਨਾਲ ਗੱਲਾਂ ਕਰਨੀਆਂ ਉਹਨੂੰ ਸਭ ਤੋਂ ਚਾਹੁੰਦੀ ਹੈ ਅਤੇ ਉਸ ਨੂੰ ਸਭ ਸਭ ਚਾਹੁੰਦੇ ਹਨ। ਮਨੀਬਾ ਇੱਕ ਮੋਟੀਵੇਸ਼ਨ ਸਪੀਕਰ ਹੈ, ਇੱਕ ਸਫਲ ਅਧਿਆਪਕ ਹੈ ਅਤੇ ਪਾਕਿਸਤਾਨ ਦੀ ਆਇਰਨ ਲੇਡੀ ਵਜੋਂ ਜਾਣੀ ਜਾਂਦੀ ਹੈ। ਬੀ ਐਸ ਐਫ ਦੁਆਰਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਦੁਨੀਆ ਦੀਆਂ ਸੌ ਸ਼ਕਤੀਸ਼ਾਲੀ ਔਰਤਾਂ ਦੇ ਵਿੱਚ ਉਹਦਾ ਨਾਮ ਹੈ। ਉਸ ਤੋਂ ਬਾਅਦ ਸੰਯੁਕਤ ਰਾਸ਼ਟਰ ਅਮਰੀਕਾ, ਸੌਰੀ, ਪਾਕਿਸਤਾਨ ਰਾਸ਼ਟਰ ਲਈ ਰਾਸ਼ਟਰੀ ਦੂਤ ਬਣੀ। ਦੋ ਹਜ਼ਾਰ ਸੋਲਾਂ ਵਿੱਚ ਮਨੀਬਾ ਨੇ ਫੋਰਬਸ ਤੀਹ ਅੰਡਰ ਦੀ ਤੀਹ ਸੂਚੀ ਵਿੱਚ ਜਗ੍ਹਾ ਬਣਾਈ। ਤੁਹਾਨੂੰ ਪਤਾ ਫੋਰਬਸ ਦੀ ਇੱਕ ਲਿਸਟ ਹੁੰਦੀ ਆ, ਉਹਦੇ ਵਿੱਚ ਆਉਣਾ ਬਹੁਤ ਜ਼ਿਆਦਾ ਮੁਸ਼ਕਿਲ ਆ, ਤਾਂ ਉਹਦੇ ਵਿੱਚ ਟੌਪ ਤੀਹ ਦੇ ਵਿੱਚ ਸੀਗੀ ਉਹ। ਉਸ ਨੂੰ ਲੋਕ ਅੱਜ ਕੱਲ੍ਹ ਸੰਯੁਕਤ ਰਾਸ਼ਟਰ ਵਿੱਚ ਪਾਕਿਸਤਾਨ ਦੀ ਨੈਸ਼ਨਲ ਅੰਬੈਸਡਰ ਦੇ ਰੂਪ ਵਿੱਚ ਜਾਣਦੇ ਹਨ। ਉਸ ਨੂੰ ਪੌਂਡਸ ਦੁਆਰਾ ਪੌਂਡ ਦੀ ਇੱਕ ਚਮਤਕਾਰ ਔਰਤ ਵਜੋਂ ਵੀ ਜਾਣਿਆ ਜਾਂਦਾ ਹੈ। ਉਹਨੂੰ ਤਾਂ ਅੰਤਰਰਾਸ਼ਟਰੀ hair dressing salon Tony and Asia ਦੇ ਵਿੱਚ ਪਹਿਲੀ ਵਾਰ ਵੀਲਚੇਅਰ ਦੀ ਵਰਤੋਂ ਕਰਨ ਵਾਲੀ ਮਾਡਲ ਲਈ ਚੁਣਿਆ ਗਿਆ। ਉਸ ਦੀ ਇਸ ਮੁਹਿੰਮ ਨੂੰ ਵੂਮਨ ਆਫ ਸਬ ਸਕਸੈਸ ਕਿਹਾ ਗਿਆ। ਮੁਨੀਬਾ ਪਾਕਿਸਤਾਨ ਵਿੱਚ ਦੇਸ਼ ਭਗਤੀ ਲਈ ਏਕਤਾ ਦੀ ਭਾਵਨਾ ਫੈਲਾਉਣ ਲਈ ਦਿਲ ਏ ਪਾਕਿਸਤਾਨ ਮੁਹਿੰਮ ਦਾ ਹਿੱਸਾ ਰਹੀ। ਦੋ ਹਜ਼ਾਰ ਉੱਨੀ ਨੂੰ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਦੁਆਰਾ ਪਾਕਿਸਤਾਨ ਦੀ ਪਹਿਲੀ ਰਾਸ਼ਟਰੀ ਯੁਵਾ ਪ੍ਰੀਸ਼ਦ ਦਾ ਹਿੱਸਾ ਬਣਨ ਲਈ ਨਿਯੁਕਤ ਕੀਤਾ ਗਿਆ। ਮੁਨੀਬਾ ਨੂੰ ਦੁਨੀਆ ਦੇ ਪੰਜ ਵੱਧ ਸਭ ਤੋਂ ਵੱਧ ਪੰਜ ਸੌ ਮੁਸਲਮਾਨ, ਜਿਹੜੇ ਸ਼ਕਤੀਸ਼ਾਲੀ ਮੁਸਲਮਾਨ ਨੇ, ਉਹਨਾਂ ਦੀ ਸੂਚੀ ਦੇ ਵਿੱਚ ਉਹਨੂੰ ਦਾਖਲ ਕੀਤਾ ਗਿਆ। ਮੁਨੀਬਾ ਖੂਬਸੂਰਤ ਹੈ, ਇਰਾਦੇ ਦੀ ਪੱਕੀ ਹੈ, ਹਸਮੁਖ, ਮਿਲਣਸਾਰ, ਪ੍ਰਭਾਵਸ਼ੀਲ ਸ਼ਖਸੀਅਤ, ਪ੍ਰੇਰਣਾਦਾਇਕ ਬੁਲਾਰਾ, ਨਿਡਰ ਹੌਸਲੇ ਵਾਲੀ, ਸਮਝਦਾਰ, ਜਜ਼ਬਾ ਰੱਖਣ ਵਾਲੀ, ਰੋਲ ਮਾਡਲ, ਲੇਖਕਾ, ਗਾਇਕਾ, ਪੇਂਟਰ, ਕਲਾਕਾਰ, ਅਦਾਕਾਰਾ, ਦੁਨੀਆ ਦੀ ਸੈਰ ਕਰਨ ਵਾਲੀ, ਲੋਕਪ੍ਰਿਯਤਾ, ਆਤਮਾ ਵਿਸ਼ਵਾਸੀ, ਦੌਲਤਮੰਦ, ਸਮਾਜ ਸੇਵੀਆ, ਦੂਸਰਿਆਂ ਦੇ ਦਰਦ ਦਰਦ ਨੂੰ ਸਮਝਣ ਵਾਲੀ ਹੈ। ਠੀਕ ਹੈ ਜੀ, ਇਹ ਸੀਗੀ ਆਪਣੀ ਮੁਨੀਬਾ ਮਜ਼ਾਰੀ, ਹੈ ਨਾ? ਕਿੱਦਾਂ ਦੀ ਲੱਗੀ ਤੁਹਾਨੂੰ ਕਹਾਣੀ? ਠੀਕ ਆ, ਕਿੰਨਾ ਕੁਛ ਉਹ ਬਣ ਗਈ ਸਿਰਫ ਉਹਦੀ ਸਿਰਫ ਇੱਕ ਜ਼ਿੰਦਗੀ ਦੇ ਵਿੱਚ ਆਹ ਘਟਨਾ ਹੋਣ ਦੇ। ਕੁਝ ਜ਼ਿੰਦਗੀ ਦੇ ਵਿੱਚ ਆਪਣੀ ਘਟਨਾਵਾਂ ਹੁੰਦੀਆਂ ਨੇ, ਆਪਾਂ ਚਾਹੁੰਦੇ ਨਹੀਂ ਹੁੰਦੇ ਕਿ ਹਾਂ ਆਪਣੀ ਜ਼ਿੰਦਗੀ ਦੇ ਵਿੱਚ ਹੋਣ, ਪਰ ਅਣਚਾਹੇ ਉਹ ਚੀਜ਼ਾਂ ਹੋ ਜਾਂਦੀਆਂ ਨੇ। ਬਾਹਰ ਉਹੀ ਗੱਲ ਜਿਵੇਂ ਤੁਹਾਨੂੰ ਦੱਸਿਆ ਹੈ ਨਾ ਕਿ ਜੇ ਹਨੇਰੀਆਂ ਦੇ ਵਿੱਚ ਦਰਖਤ ਇੱਦਾਂ ਹੀ ਪੁੱਟੇ ਜਾਣ ਤਾਂ ਫਿਰ ਸਿੱਧਾ ਚੁੱਲ੍ਹੇ 'ਚ ਜਾਂਦੇ ਨੇ, ਜਿਹੜੇ ਖੜ੍ਹੇ ਰਹਿੰਦੇ ਨੇ ਉਹਨਾਂ ਦੇ ਜੜ੍ਹਾਂ ਹੋਰ ਮਜ਼ਬੂਤ ਹੋ ਜਾਂਦੀਆਂ ਨੇ। ਠੀਕ ਹੈ, ਤੁਹਾਡੀ ਰਾਸਤੇ ਦੇ ਵਿੱਚ, ਤੁਹਾਡੀ ਲਾਈਫ ਦੇ ਵਿੱਚ ਜਿੰਨੀਆਂ ਮਰਜ਼ੀ ਰੁਕਾਵਟਾਂ ਆਉਣ, ਜਿੰਨੇ ਮਰਜ਼ੀ ਤੁਹਾਡੇ ਦੁੱਖ ਤਕਲੀਫਾਂ ਆਉਣ, ਚਾਹੇ ਉਹ ਗਰਾਊਂਡ ਨੂੰ ਲੈ ਕੇ ਆ, ਚਾਹੇ ਉਹ ਸਟੱਡੀ ਨੂੰ ਲੈ ਕੇ ਆ, ਚਾਹੇ ਕਿਤੇ ਕੁਛ ਆ, ਲਾਈਟ ਭੱਜ ਗਈ, ਗਰਮੀ ਹੋ ਗਈ, ਪੜ੍ਹ ਨਹੀਂ ਹੋਣਾ, ਗਰਾਊਂਡ ਆ, ਗਰਾਊਂਡ 'ਚ ਉੱਠ ਨਹੀਂ ਹੋ ਰਿਹਾ ਸਵੇਰੇ, ਠੀਕ ਆ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ, ਤਾਂ ਤੁਸੀਂ ਇਹ ਦੇਖੋ ਛੋਟੀ ਛੋਟੀ ਪ੍ਰੋਬਲਮਾਂ ਆ ਇਸ ਕੁੜੀ ਦੀ ਕਹਾਣੀ ਦੇ ਸਾਹਮਣੇ ਤੁਹਾਡੇ ਲਈ ਕੀ ਨੇ। ਉਹ ਤਾਂ ਜਮਾਂ ਹੀ ਡੈੱਡ ਹੋ ਗਈ ਸੀਗੀ, ਖਤਮ ਹੋ ਗਈ ਸੀ ਜਮਾਂ ਹੀ, ਹੈ ਨਾ। ਡਾਕਟਰ ਨੇ ਕਿਹਾ ਸੀ ਕਿ ਜਿੰਦਾ ਲਾਸ਼ ਹੈ, ਪਰ ਉਸ ਤੋਂ ਬਾਅਦ ਵੀ ਉਹਨੇ ਕਿੰਨਾ ਕੁਛ ਕੀਤਾ ਸਿਰਫ ਵੀਲ ਚੇਅਰ 'ਤੇ ਬੈਠੇ ਬੈਠੇ। ਹੂੰ ਆਪਾਂ ਕਹਿੰਦਾ ਕੀ ਕਰ ਲੂਗਾ ਬੰਦਾ, ਸਾਰਾ ਕੁਝ ਤਾਂ ਹੋ ਗਿਆ ਚੋਂ ਖਤਮ ਹੁਣ। ਦੇਖੋ ਵੀਲ ਚੇਅਰ 'ਤੇ ਬੈਠੇ ਬੈਠੇ ਹੀ ਮਾਡਲ ਬਣ ਗਈ, ਹੈ ਨਾ। ਤਾਂ ਇਹ ਸਿਰਫ ਕੀ ਹੋਇਆ, ਜਦੋਂ ਤੁਹਾਡਾ ਬੋਡੀ ਦੇ ਨਾਲ ਨਾਲ ਨਾ ਮਾਈਂਡ ਸਟਰੋਂਗ ਹੁੰਦਾ ਏ, ਇੱਥੋਂ ਸਟਰੋਂਗ ਬਣਿਆ ਕਰੋ, ਗਰਾਊਂਡ 'ਚ ਆ ਕੇ ਤੁਸੀਂ ਇੱਥੋਂ ਸਟਰੋਂਗ ਹੁੰਦੇ ਹੋ, ਠੀਕ ਆ। ਜਦੋਂ ਤੁਸੀਂ ਮੈਂ ਤੁਹਾਨੂੰ ਕਹਿਣਾ ਕਿ ਹਾਂ ਯਾਰ ਦਸ ਰਾਊਂਡ ਕਰਨੇ ਨੇ, ਤਾਂ ਦਸ ਦੀ ਬਜਾਏ ਗਿਆਰਾਂ ਲਾਉਣ ਦੀ ਹਿੰਮਤ ਰੱਖੋ, ਠੀਕ ਹੈ। ਉੱਥੇ ਤੁਸੀਂ ਹਾਂ ਨੌ ਲੈ ਕੇ ਕਹੋਗੇ ਯਾਰ ਇੱਕ ਚਲੋ ਛੱਡ ਦਿੰਦੇ ਹਾਂ, ਰਹਿਣ ਦਿੰਦੇ ਹਾਂ। ਉਹ ਇੱਕ ਛੱਡਣਾ ਨਹੀਂ ਹੈਗਾ, ਉੱਥੇ ਤੁਹਾਡਾ ਮਨ ਤੁਹਾਡੇ 'ਤੇ ਹਾਵੀ ਹੋ ਰਿਹਾ ਹੈ, ਠੀਕ ਹੈ। ਉਹ ਇੱਕ ਕਿਹਾ ਕਰੋ ਕਿ ਕੋਈ ਗੱਲ ਨਹੀਂ, ਇੱਕ ਤਾਂ ਰਹਿ ਗਿਆ, ਜੇ ਮੈਂ ਨੌ ਲਾ ਸਕਦਾ ਮੈਂ ਇੱਕ ਵੀ ਨਹੀਂ ਲਾ ਸਕਦਾ ਹੈਗਾ। ਇੱਦਾਂ ਆਪਣੇ ਆਪ ਨੂੰ ਆਪਣੇ ਆਪ ਨੂੰ ਸੈਲਫ motivate ਕਰੀਦਾ ਹੁੰਦਾ। ਕਿਸੇ ਦੂਸਰੇ ਦੀ ਮੇਰੀ ਆਵਾਜ਼ ਦੇਣ ਦੇ ਨਾਲ ਤੁਸੀਂ ਜ਼ਿਆਦਾ motivate ਨਹੀਂ ਹੋ ਜਾਂਦੇ ਹੈਗੇ, ਠੀਕ ਆ। ਅੱਗੇ ਅੱਗੇ ਤੁਹਾਨੂੰ ਜ਼ਿੰਦਗੀ ਦੇ ਵਿੱਚ ਤੁਹਾਨੂੰ ਖੁਦ ਹੀ motivate ਹੋਣਾ ਪੈਣਾ। ਹੁਣ ਮੈਨੂੰ ਕੋਈ ਕਹਿੰਦਾ ਆ ਕੇ ਮੈਂ ਸਵੇਰੇ ਉੱਠੇ ਪੰਜ ਉੱਠਾਂ ਜਾਂ ਉਹ ਕਰਾਂ, ਹੈ ਨਾ, ਗਰਾਊਂਡ ਆਈਏ ਡੇਲੀ ਆਓ, ਸਾਰਾ ਚੀਜ਼ਾਂ ਕਰੀਏ, ਤਾਂ ਇਹ ਥੋੜ੍ਹਾ ਸੈਲਫ ਮੋਟੀਵੇਸ਼ਨ ਆ ਜਿਹੜਾ ਕਿ ਤੁਹਾਨੂੰ ਹਰ ਇੱਕ ਬੰਦੇ ਨੂੰ ਜ਼ਰੂਰੀ ਆ। ਨਹੀਂ ਤਾਂ ਅੱਜ ਕੱਲ੍ਹ ਡਿਪਰੈਸ਼ਨ ਇੰਨਾ ਜ਼ਿਆਦਾ ਚੱਲਿਆ ਹੋਇਆ, ਜੇ ਤੁਸੀਂ ਗਰਾਊਂਡ ਨਾਲ ਜੁੜੇ ਨਹੀਂ ਹੋਏ ਹੈਗੇ, ਤੁਸੀਂ ਫਿਟਨੈਸ ਨਾਲ ਜੁੜੇ ਨਹੀਂ, ਹੈਲਥ ਤੋਂ ਵਧੀਆ ਫੂਡ ਨਹੀਂ ਖਾ ਰਹੇ, ਠੀਕ ਆ, ਵਧੀਆ ਸੰਗਤੀ ਨਹੀਂ ਹੈਗੀ ਤੁਹਾਡੀ, ਤਾਂ ਡਿਪਰੈਸ਼ਨ ਆਉਣਾ ਹੀ ਆਉਣਾ ਤੁਹਾਨੂੰ, ਠੀਕ ਹੈ। ਤਾਂ ਇਸੇ ਤਰ੍ਹਾਂ ਸ਼ੇਰਨੀਓ, ਤੁਹਾਡੀ ਇੱਕ ਸ਼ੇਰਨੀ ਸੀਗੀ ਮੁਨੀਬਾ ਮਜ਼ਾਰੀ, ਤਾਂ ਤੁਸੀਂ ਵੀ ਇਹਦੇ ਬਾਰੇ ਸੇਮ ਹੈ ਨਾ।